ਚੈਨਲ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮੁੱਦੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਅੱਜ ਵਿਸ਼ਵ ਵਾਤਾਵਰਣ ਦਿਵਸ ਆ, ਦੁਨੀਆ ਭਰ ਦੇ ਵਿੱਚ ਦਿਨ ਮਨਾਇਆ ਜਾਂਦਾ। ਇਹਦੇ ਉੱਤੇ ਗੱਲਬਾਤ ਕਰਨੀ ਹੈ ਤੇ ਇਹਦੇ ਉੱਤੇ ਗੱਲਬਾਤ ਕਰਨ ਦੇ ਨਾਲ ਹੀ ਅਮਰੀਕਾ ਦੇ ਜਿਹੜੇ ਸ਼ਹਿਰ ਨੇ ਅੱਜ ਕਈ, ਉਹਨਾਂ ਦੇ ਵਿੱਚ ਗਰਮੀ ਬਹੁਤ ਪਈ ਆ, ਅੱਜ ਬਹੁਤ ਪਈ ਆ ਤੇ ਕੱਲ੍ਹ ਨੂੰ ਵੀ ਪੈਣੀ ਆ। ਬਹੁਤ ਜ਼ਿਆਦਾ ਗਰਮੀ ਪੈ ਰਹੀ ਆ। ਆਪਾਂ ਦੇਖਦੇ ਹਾਂ ਕਿੱਥੇ ਕਿੱਥੇ ਕਿੰਨੀ ਕਿੰਨੀ ਗਰਮੀ ਪੈ ਰਹੀ ਹੈ। ਦੂਜੀ ਆਪਾਂ ਗੱਲਬਾਤ ਕਰਨੀ ਬਰਥ ਕੰਟਰੋਲ ਮਾਮਲੇ ਦੇ ਉੱਤੇ, ਅਮਰੀਕਾ ਦੇ ਵਿੱਚ ਫਿਰ ਇੱਕ ਵਾਰੀ ਚਰਚਾ ਚੱਲ ਰਹੀ ਹੈ। ਤੀਜੀ, ਇੱਕ ਨਵਾਂ ਜੀਓ ਥਰਮਲ ਪਲਾਂਟ ਲਾਇਆ ਗਿਆ। ਜੀਓ ਮਾਨੇ ਧਰਤੀ ਤੇ ਥਰਮਲ ਮਾਨੇ ਤਾਪਮਾਨ, ਯਾਨੀ ਕਿ ਧਰਤੀ ਦੇ ਤਾਪਮਾਨ ਨਾਲ ਕੁਛ ਕੀਤਾ ਜਾ ਰਿਹਾ। ਇਹਦੇ ਬਾਰੇ ਗੱਲਬਾਤ ਕਰਾਂਗੇ। ਓਹਾਇਓ ਦੇ ਵਿੱਚ 3 ਸਾਲਾ ਬੱਚੇ ਦੀ ਚਾਕੂ ਮਾਰ ਕੇ ਹੱਤਿਆ ਕੀਤੀ ਗਈ ਹੈ। ਇਹ ਮਾਮਲਾ ਇਸ ਵੇਲੇ ਬਹੁਤ ਚਰਚਾ ਦੇ ਵਿੱਚ ਹੈ। ਇਹਦੇ ਬਾਰੇ ਦੇਖਾਂਗੇ ਕਿ ਕੀ ਇੱਥੇ ਵਾਪਰਿਆ। ਸਭ ਤੋਂ ਪਹਿਲੀ ਗੱਲਬਾਤ ਅੱਜ ਵਿਸ਼ਵ ਵਾਤਾਵਰਣ ਦਿਵਸ ਦੇ ਉੱਤੇ। ਵਿਸ਼ਵ ਵਾਤਾਵਰਣ ਦਿਵਸ ਦੇ ਉੱਤੇ ਦੋਸਤੋ ਖਬਰ ਇਹ ਆ ਕਿ ਹੀਟ ਜਿਹੜੀ ਆ ਬਹੁਤ ਜ਼ਿਆਦਾ ਪੈਦਾ ਹੋ ਰਹੀ ਆ ਔਰ ਲਗਭਗ ਸਾਰਾ ਸਾਲ ਹੀ ਬਹੁਤ ਜ਼ਿਆਦਾ ਜਿਹੜੀ ਗਰਮੀ ਰਹੀ ਆ ਤੇ ਗਲੋਬਲ ਟੈਂਪਰੇਚਰ ਡੇਂਜਰਸਲੀ ਉੱਤੇ ਚਲੇ ਗਿਆ। ਅੱਜ ਆ ਮੇਰੇ ਕੋਲ ਲਿਸਟ ਆ ਕਿ ਅੱਜ ਜਿੰਨੀ ਗਰਮੀ ਪਈ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕਾ ਦੇ ਜਿਹੜੇ ਸ਼ਹਿਰਾਂ ਦੇ ਵਿੱਚ ਗਰਮੀ ਪੈਣੀ ਆ। ਕਾਰਪਸ ਕ੍ਰਿਸਟੀ ਟੈਕਸਸ ਦੇ ਵਿੱਚ ਇੱਕ ਸ਼ਹਿਰ ਆ, ਉੱਥੇ ਅੱਜ ਤਾਪਮਾਨ 113 ਡਿਗਰੀ ਫਾਰਨਹੀਟ ਰਿਹਾ, 113 ਡਿਗਰੀ, ਕੱਲ੍ਹ ਨੂੰ 111 ਰਹਿਣਾ। ਸੈਨ ਐਂਟੋਨੀਓ ਟੈਕਸਸ ਦੇ ਵਿੱਚ ਆ 110 ਡਿਗਰੀ ਤਾਪਮਾਨ ਰਿਹਾ। ਆਸਟਨ ਦੇ ਵਿੱਚ ਟੈਕਸਸ 'ਚ 105 ਡਿਗਰੀ, ਹਿਊਸਟਨ 'ਚ 103 ਡਿਗਰੀ, ਫਰੈਜ਼ਨੋ ਕੈਲੀਫੋਰਨੀਆ ਦੇ ਵਿੱਚ ਅੱਜ ਬੁੱਧਵਾਰ ਨੂੰ 103 ਡਿਗਰੀ ਰਿਹਾ, ਕੱਲ੍ਹ ਨੂੰ 104 ਡਿਗਰੀ ਹੋ ਜਾਣਾ। ਐਸੇ ਤਰ੍ਹਾਂ ਜਿਹੜਾ ਬੇਕਰਸਫੀਲਡ ਆ ਫਰੈਜ਼ਨੋ ਦੇ ਨਾਲ ਹੀ 104 ਡਿਗਰੀ ਅੱਜ ਰਿਹਾ, 104 ਡਿਗਰੀ ਫਾਰਨਹੀਟ ਕੱਲ੍ਹ ਨੂੰ ਹੋਣਾ। ਸਟਾਕਟਨ ਦੇ ਵਿੱਚ 103, ਸੈਕਰਾਮੈਂਟੋ ਦੇ ਵਿੱਚ 103, ਫੀਨਿਕਸ ਦੇ ਵਿੱਚ 102। ਫੀਨਿਕਸ ਐਰੀਜ਼ੋਨਾ ਦਾ ਜਿਹੜਾ ਸ਼ਹਿਰ ਆ ਅੱਜ 102 ਡਿਗਰੀ ਤਾਪਮਾਨ ਰਿਹਾ, ਕੱਲ੍ਹ ਵੀਰਵਾਰ ਨੂੰ 106 ਡਿਗਰੀ ਤਾਪਮਾਨ ਹੋ ਜਾਣਾ। ਮਤਲਬ ਬਹੁਤ ਜ਼ਿਆਦਾ ਇਹ ਤਾਪਮਾਨ ਆ। ਇਸੇ ਤਰ੍ਹਾਂ ਹੀ ਜਿਹੜਾ ਹੈਂਡਰਸਨ ਆ ਨਵਾਡਾ ਦੇ ਵਿੱਚ 102 ਡਿਗਰੀ, ਕੱਲ੍ਹ ਨੂੰ 105 ਡਿਗਰੀ ਹੋਣਾ। ਔਰਲੈਂਡੋ ਦੇ ਵਿੱਚ ਅੱਜ 100 ਡਿਗਰੀ ਰਿਹਾ ਤੇ ਕੱਲ੍ਹ ਨੂੰ 102 ਡਿਗਰੀ ਹੋ ਜਾਣਾ। ਲਾਸ ਵੇਗਸ ਦੇ ਵਿੱਚ ਅੱਜ 101 ਡਿਗਰੀ ਰਿਹਾ, ਕੱਲ੍ਹ ਨੂੰ 104 ਡਿਗਰੀ ਹੋਣਾ। ਮਿਆਮੀ ਫਲੋਰੀਡਾ ਦੇ ਵਿੱਚ ਅੱਜ 100 ਡਿਗਰੀ ਤੇ ਕੱਲ੍ਹ ਨੂੰ 102 ਡਿਗਰੀ। ਇਸੇ ਤਰ੍ਹਾਂ ਹੀ ਜਿਹੜਾ ਸੈਨ ਹੋਜ਼ੇ ਦੇ ਵਿੱਚ ਅੱਜ 97 ਡਿਗਰੀ ਤਾਪਮਾਨ ਰਿਹਾ ਤੇ ਕੱਲ੍ਹ ਨੂੰ 92 ਡਿਗਰੀ ਹੋਣਾ। ਤੇ ਜੈਕਸਨਵਿਲ ਦੇ ਵਿੱਚ ਫਲੋਰੀਡਾ ਦੇ ਵਿੱਚ 96 ਡਿਗਰੀ ਤਾਪਮਾਨ ਰਿਹਾ ਤੇ ਕੱਲ੍ਹ ਨੂੰ 102 ਡਿਗਰੀ ਹੋਣਾ। ਹੁਣ 104 ਡਿਗਰੀ, 105 ਡਿਗਰੀ ਜਿਹੜਾ ਤਾਪਮਾਨ ਆ, ਮਤਲਬ 103 ਡਿਗਰੀ ਤੋਂ ਉੱਤੇ ਉੱਤੇ 113, 110, ਇਹ ਬਹੁਤ ਜ਼ਿਆਦਾ ਮੰਨਿਆ ਜਾਂਦਾ ਤੇ ਇਹ ਬਹੁਤ ਖਤਰਨਾਕ ਤਾਪਮਾਨ ਆ, ਕੁਝ ਵੀ ਹੋ ਸਕਦਾ ਇਹਦੇ ਵਿੱਚ, ਸੋ ਬਚਣ ਦੀ ਲੋੜ ਆ। ਸਭ ਤੋਂ ਪਹਿਲਾਂ ਤਾਂ ਜਿਹੜੀ ਗੱਲਬਾਤ ਹੈਗੀ ਆ ਕਿ ਜਿਹੜਾ ਇਹ ਕਲਾਈਮੇਟ ਚੇਂਜ ਆ, ਤਾਪਮਾਨ ਵਧਿਆ ਆ, ਜਿਹੜਾ ਮਈ ਮਹੀਨਾ ਸੀ ਆਹ ਲੰਘ ਕੇ ਗਿਆ, ਇਹ ਲਗਾਤਾਰ 12ਵਾਂ ਮਹੀਨਾ ਆ ਜਦੋਂ ਰੈਕੋਰਡ ਹਾਈ ਗਲੋਬਲ ਟੈਂਪਰੇਚਰ ਹੋਏ ਆ। ਇਹ ਹਾਈਐਸਟ ਟੈਂਪਰੇਚਰ 1850 ਤੋਂ ਬਾਅਦ ਪਿਛਲੇ 1 ਲੱਖ ਸਾਲ ਦੇ ਵਿੱਚ ਸਭ ਤੋਂ ਜ਼ਿਆਦਾ ਟੈਂਪਰੇਚਰ ਮੰਨੇ ਗਏ ਆ। ਮਤਲਬ ਹਰ ਮਹੀਨੇ ਰੈਕੋਰਡ ਟੁੱਟਦਾ। ਈਵਨ ਆ ਜਿੰਨਾ ਸਰਦੀਆਂ ਵੀ ਲੰਘ ਕੇ ਗਈਆਂ, ਸਰਦੀਆਂ ਦਾ ਮਤਲਬ ਇਹ ਨਹੀਂ ਵੀ ਉਹਦੇ 'ਚ ਗਰਮੀ ਪੈਣ ਲੱਗ ਜਾਂਦੀ ਆ, ਪਰ ਜਿੰਨੀ ਸਰਦੀ ਪੈਣੀ ਚਾਹੀਦੀ ਸੀ ਉਹ ਤੋਂ ਘੱਟ ਸਰਦੀ ਪੈ, ਜਿਹੜਾ ਹਾਈਐਸਟ ਟੈਂਪਰੇਚਰ ਆ ਉਹ ਸਭ ਤੋਂ ਜ਼ਿਆਦਾ ਹੋ ਰਿਹਾ, ਹਾਈਐਸਟ ਟੈਂਪਰੇਚਰ ਵੱਧ ਰਿਹਾ। ਮੰਨ ਲਓ ਕਿਸੇ ਵੇਲੇ ਗਰਮੀਆਂ ਦੇ ਵਿੱਚ ਸਪੋਜ਼ ਜਿਹੜਾ ਤਾਪਮਾਨ 50 ਡਿਗਰੀ ਸੀ ਤਾਂ ਹੁਣ ਉਹ 52 ਜਾਂ 53 ਰਿਕਾਰਡ ਕੀਤਾ ਗਿਆ। ਇੱਦਾਂ ਹੀ ਰਿਕਾਰਡ ਟੁੱਟਦਿਆਂ ਨੂੰ ਸਾਲ ਹੋ ਗਿਆ। ਪਿਛਲੀ ਮਈ ਤੋਂ ਲੈ ਕੇ 12 ਮਹੀਨਿਆਂ ਤੱਕ ਲਗਾਤਾਰ ਰਿਕਾਰਡ ਟੁੱਟ ਰਹੇ ਆ। ਜਿਹੜਾ ਪੈਰਿਸ ਐਗਰੀਮੈਂਟ ਆ, 1915 ਦੇ ਵਿੱਚ ਪੈਰਿਸ ਐਗਰੀਮੈਂਟ ਹੋਇਆ ਸੀ, ਗਲੋਬਲ ਵਾਰਮਿੰਗ ਜਿਹੜੀ 1.5 ਡਿਗਰੀ ਸੈਲਸੀਅਸ ਜਿਹੜੀ ਇਹ ਸੀਗੀ, ਪ੍ਰੀ ਇੰਡਸਟਰੀਅਲ ਇਰਾ ਤੋਂ ਉੱਤੇ ਦੀ ਗੱਲਬਾਤ ਜਦੋਂ ਚੱਲੀ ਸੀਗੀ। ਹੁਣ ਪ੍ਰੈਡਿਕਸ਼ਨ ਜਿਹੜੀ ਸਾਇੰਟਿਸਟ ਇਹ ਕਰ ਰਹੇ ਆ ਕਿ ਟੈਂਪਰੇਚਰ 1.5 ਡਿਗਰੀ ਦੇ ਨਿਸ਼ਾਨੇ ਤੋਂ ਉੱਤੇ ਜਲਦੀ ਚੱਲ ਜਾਣਾ ਤੇ ਕਾਫੀ ਜ਼ਿਆਦਾ ਚਾਂਸਸ ਨੇ ਕਿ ਅਗਲੇ 5 ਸਾਲਾਂ ਦੇ ਵਿੱਚ ਵਿੱਚ ਇਹ ਹੋ ਜਾਵੇ। ਐਵਰੇਜ ਟੈਂਪਰੇਚਰ ਜਿਹੜਾ ਹੈ 1.5 ਡਿਗਰੀ ਸੈਂਟੀਗ੍ਰੇਡ ਤੋਂ ਉੱਤੇ ਜਾਣ ਦੀ ਗੱਲਬਾਤ। ਸੋ ਜਿਹੜੀ ਯੂਨਾਈਟਿਡ ਨੇਸ਼ਨ ਆ ਉਹ ਅਰਜ਼ ਕਰ ਰਹੀ ਆ, ਇਹ ਬੇਨਤੀ ਕਰ ਰਹੀ ਆ, ਇਹ ਕਹਿ ਰਹੀ ਆ ਕਿ ਜਿੰਨੀ ਛੇਤੀ ਹੋ ਸਕਦਾ ਫੋਸਲ ਫਿਊਲ ਨੂੰ ਬਰਨ ਕਰਨਾ ਬੰਦ ਕਰ ਦਿਓ ਜੇਕਰ ਕਲਾਈਮੇਟ ਚੇਂਜ ਨੂੰ ਰੋਕਣਾ ਹੈ। ਬਹੁਤ ਖਤਰਨਾਕ। ਔਰ ਜਿਹੜੇ ਵਿਗਿਆਨੀ ਨੇ ਇਸ ਵੇਲੇ ਉਹ ਅੰਦਾਜ਼ਾ ਇਹ ਲਾ ਰਿਹਾ ਕਿ 80% ਚਾਂਸਸ ਨੇ ਕਿ 1.4 ਡਿਗਰੀ ਜਿਹੜਾ ਵਾਰਮਿੰਗ ਆ ਇਹ 2028 ਤੱਕ ਇਹਨੂੰ ਹਿੱਟ ਕਰ ਜਾਣਗੇ ਤੇ ਜੇ ਸਿਗਨੀਫੀਕੈਂਟ ਐਕਸ਼ਨ ਨਾ ਲਿਆ ਗਿਆ ਤੇ ਐਕਸਟਰੀਮ ਵੈਦਰ ਜਿਹੜਾ ਆ ਉਹ ਇਹਦੇ ਨਾਲ ਹੋ ਜਾਊਗਾ 1.5 ਡਿਗਰੀ ਦੇ ਨਾਲ। ਸਾਲ ਜਿਹੜਾ ਆ ਪਹਿਲਾਂ ਉਹ ਹੋ ਚੁੱਕਾ ਆ ਤੇ ਨਤੀਜਾ ਜਿਹਦਾ ਇਸ ਵੇਲੇ ਇਸ ਸਮਰ ਦੇ ਵਿੱਚ ਅਮਰੀਕਾ ਦੇ ਵਿੱਚ ਸਾਨੂੰ ਸਾਫ਼ ਤੌਰ ਦੇ ਉੱਤੇ ਦਿਸ ਰਿਹਾ ਆ ਕਿ ਜਿੰਨੀ ਜ਼ਿਆਦਾ ਅੱਜ ਇੱਥੇ ਗਰਮੀ ਪੈ ਰਹੀ ਆ, ਜਿਹੜਾ ਡਾਟਾ ਵੀ ਰਿਲੀਜ਼ ਕੀਤਾ ਗਿਆ ਆ ਯੂਰਪੀਅਨ ਕਲਾਈਮੇਟ ਸਾਇੰਟਿਸਟ ਨੇ, ਉਹ ਵੀ ਦੱਸਦੇ ਆ ਕਿ ਇਹ ਮਈ ਜਿਹੜਾ 12ਵਾਂ ਮਹੀਨਾ ਇਸ ਵੇਲੇ ਹੋ ਗਿਆ ਇਹ ਸਾਰੇ ਕੁਝ ਦੇ ਵਿੱਚ। ਤੇ ਅਮਰੀਕਾ ਦੇ ਵਿੱਚ ਇਹ ਵਾਤਾਵਰਨ ਦੀਆਂ ਸਮੱਸਿਆਵਾਂ ਦਾ ਸਿੱਧਾ ਸਿੱਧਾ ਅਸਰ ਨਜ਼ਰ ਆ ਰਿਹਾ। ਵਾਟਰ ਰਿਸਟ੍ਰਿਕਸ਼ਨਸ ਲੱਗ ਰਹੀਆਂ ਜਿੱਥੇ ਅਮਰੀਕਾ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਤੁਹਾਨੂੰ ਰਿਸਟ੍ਰਿਕਸ਼ਨਸ, ਇਸ ਦਿਨ ਤੁਸੀਂ ਪਾਣੀ ਲਾ ਸਕਦੇ, ਇਸ ਦਿਨ ਨਹੀਂ ਲਾ ਸਕਦੇ। ਜਿਹੜੇ ਸਾਡੇ ਕੋਲ ਡੈਮ ਨੇ ਉਹਨਾਂ ਦੇ ਵਿੱਚ ਪਾਣੀ ਰੈਕੋਰਡ ਲੋ ਥੱਲੇ ਜਾ ਰਿਹਾ, ਐਗਰੀਕਲਚਰ ਦੇ ਲਈ ਪਾਣੀ ਨਹੀਂ ਆ। ਇਹ ਜਿਹੜੀ ਸਮੱਸਿਆ ਆ ਇਹ ਕੋਈ ਛੋਟੀ ਮੋਟੀ ਸਮੱਸਿਆ ਨਹੀਂ ਆ। ਲੋਕਾਂ ਨੇ ਘਰਾਂ ਦੇ ਮੂਹਰੇ ਜਿਹੜੇ ਘਾਹ ਵਾਲੇ ਉਹ ਨੈਚੁਰਲ ਘਾਹ ਲਾਉਂਦੇ ਹੁੰਦੇ ਸੀ, ਸੋਹਣਾ ਲੱਗਦਾ ਸੀ, ਬਾਅਦ 'ਚ ਉਹਨੂੰ ਕੱਟਦੇ ਸੀ, ਉਹ ਚੱਕ ਕੇ ਤੇ ਜਿਹੜਾ ਆਰਟੀਫਿਸ਼ੀਅਲ ਗਰਾਸ ਆ ਉਹ ਲਾਉਣਾ ਸ਼ੁਰੂ ਕਰ ਦਿੱਤਾ। ਕਈ ਲੋਕਾਂ ਨੇ ਆਲੇ ਦੁਆਲੇ ਮਾਰਬਲ ਜੇ ਲਾ ਕੇ, ਪੱਥਰ ਲਾ ਕੇ ਤੇ ਉਹਨੂੰ ਡੈਕੋਰੇਟ ਕਰ ਲਿਆ ਵੀ ਜਦੋਂ ਪਾਣੀ ਨਹੀਂ ਲਾ ਸਕਦੇ ਤੇ ਸੁੱਕਾ ਘਾਹ ਬਰਾਊਨ ਰੰਗ ਦਾ ਬਾਹਰ ਦਿਸੀ ਜਾਵੇ, ਉਹਦੇ ਨਾਲ ਤੋਂ ਚੰਗਾ ਕੁਛ ਹੋਰ ਕਰ ਲਓ ਇੱਥੇ। ਇਹ ਕਿਉਂ ਹੋ ਰਿਹਾ?
ਇਹ ਵਾਤਾਵਰਣ ਦੀ ਤਬਦੀਲੀ ਕਰਕੇ ਹੋ ਰਿਹਾ ਜਾਂ ਜੋ ਕੁਛ ਇਸ ਵੇਲੇ ਵਾਪਰ ਰਿਹਾ ਆ। ਇੱਥੇ ਜਿੱਦਾਂ ਜ਼ਿਕਰ ਕੀਤਾ ਪਹਿਲਾਂ ਹੀ, ਟੈਕਸਸ, ਐਰੀਜ਼ੋਨਾ, ਨਿਵਾਡਾ, ਕੈਲੀਫੋਰਨੀਆ, ਚਾਰ ਸਟੇਟਾਂ ਦੇ ਵਿੱਚ ਕਿੰਨੇ ਮਿਲੀਅਨ ਲੋਕ ਜਿਹੜੇ ਅੱਜ ਬੁੱਧਵਾਰ ਤੇ ਕੱਲ੍ਹ ਵੀਰਵਾਰ ਨੂੰ ਬਿਪਤਾ 'ਚ ਪਏ ਆ ਕਿ ਉਹਨਾਂ ਨੇ ਕਰਨਾ ਕੀ ਆ। ਜੇ ਇੰਨੇ ਤਾਪਮਾਨ ਦੇ ਵਿੱਚ ਬਾਹਰ ਚਲੇ ਜਾਂਦੇ ਹੋ, ਸਟ੍ਰੋਕ ਦੇ ਚਾਂਸਸ ਨੇ। ਇਹਦੀ ਉਹਨਾਂ ਨੇ ਸਕੇਲ ਦਿੱਤੀ ਹੁੰਦੀ ਆ ਕਿ ਇੱਥੋਂ ਲੈ ਕੇ ਇੱਥੇ ਤੱਕ ਤਾਪਮਾਨ ਦਾ ਇੰਨਾ ਖਤਰਾ, ਇੱਥੋਂ ਲੈ ਕੇ ਇੱਥੇ ਤੱਕ ਦੇ ਤਾਪਮਾਨ ਦਾ ਇੰਨਾ ਖਤਰਾ ਆ। ਵੀਰਵਾਰ ਨੂੰ ਲਾਸ ਵੇਗਸ ਜਿਹੜਾ ਹੈਗਾ ਆ, 111 ਡਿਗਰੀ ਤੱਕ ਤੁਹਾਨੂੰ ਦੱਸਿਆ ਕਿ ਕੱਲ੍ਹ ਨੂੰ ਹੋ ਸਕਦਾ। ਫੀਨਿਕਸ 113 ਡਿਗਰੀ ਤੱਕ। 113 ਡਿਗਰੀ ਤਾਪਮਾਨ ਕਿਤੇ ਥੋੜ੍ਹਾ ਹੁੰਦਾ? ਔਰ ਇਹ ਕਿੰਨੀਆਂ ਔਰ ਸੈਂਕੜੇ ਮੌਤਾਂ ਹੋ ਜਾਂਦੀਆਂ ਗਰਮੀ ਦੇ ਨਾਲ ਅਮਰੀਕਾ ਦੇ ਵਿੱਚ ਹਰ ਸਾਲ ਐਕਸੈਸਿਵ ਹੀਟ ਕਰਕੇ। CDC ਇਹ ਦੱਸਦੇ ਆ, ਆਨਲਾਈਨ ਡਾਟਾਬੇਸ ਤੇ ਸਾਇੰਟਿਸਟ ਜਿਹੜੇ ਆ ਉਹ ਦੱਸਦੇ ਆ ਕਿ ਇਹਦੀ ਪ੍ਰੀਵੈਂਸ਼ਨ ਕੀਤੀ ਕਿੱਦਾਂ ਜਾ ਸਕਦੀ ਹੈ। ਹੁਣ ਉਹ ਕਹਿੰਦੇ ਆ ਵੀ ਜਿੰਨਾ ਸਨਬਰਨ ਤੋਂ ਬਚ ਸਕਦੇ ਹੋ ਬਚੋ। ਇੱਕ ਤੇ ਕੈਂਸਰ ਕਰ ਰਿਹਾ ਇਹ ਸੂਰਜ, ਤੁਸੀਂ ਜਦੋਂ ਇਹਦੇ ਨੇੜੇ ਇਕੁਏਟਰ ਦੇ ਆ ਤਾਂ ਕੈਂਸਰ ਹੋ ਰਿਹਾ ਇਹਦੇ ਨਾਲ। ਦੂਜਾ ਜਿਹੜਾ ਇਹਦਾ ਤੁਹਾਡਾ ਹੀਟ ਸਟ੍ਰੋਕ ਹੋ ਰਿਹਾ, ਇਹ ਕਹਿੰਦੇ ਸਨਸਕਰੀਨ ਵਰਤੋ, SPF 15 ਤੋਂ ਲੈ ਕੇ ਤੇ ਇਹਨੂੰ ਮਤਲਬ ਜਿਹੜਾ ਜ਼ਿਆਦਾ ਆ, ਅੱਧਾ ਘੰਟਾ ਪਹਿਲਾਂ ਬਾਹਰ ਜਾਣ ਤੋਂ ਪਹਿਲਾਂ ਲਾਓ। ਪਾਣੀ ਜ਼ਿਆਦਾ ਪੀਓ, ਜਿੰਨਾ ਫਲੂਇਡ ਪੀ ਸਕਦੇ ਆ। ਦੂਜਾ ਜਿਹੜਾ ਇਹਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਤੁਹਾਨੂੰ ਬਹੁਤ ਜ਼ਿਆਦਾ ਜਿਹੜੀਆਂ ਮਿੱਠੇ ਵਾਲੀਆਂ ਚੀਜ਼ਾਂ ਨੇ, ਸ਼ੂਗਰੀ ਡਰਿੰਕਸ ਨੇ ਜਾਂ ਸ਼ਰਾਬ ਆ, ਉਹ ਨਾ ਪੀਓ। ਅਲਟੀਮੇਟਲੀ ਉਹ ਤੁਹਾਨੂੰ ਡੀਹਾਈਡਰੇਟ ਕਰਦੇ ਆ ਤੇ ਤੁਹਾਨੂੰ ਇਹਨੂੰ ਵੀ ਸਮਝਣਾ ਪਊਗਾ। ਤੇ ਜਿਹੜੇ ਬਹੁਤ ਗਰਮ ਤੇ ਬਹੁਤ ਹੈਵੀ ਮੀਲ ਜਿਹੜੇ ਆ, ਉਹਨਾਂ ਨੂੰ ਤੁਸੀਂ ਮਤਲਬ ਅਵੋਇਡ ਕਰੋ ਤਾਂ ਕਿ ਤੁਹਾਡੀ ਬਾਡੀ ਦਾ ਓਵਰਆਲ ਟੈਂਪਰੇਚਰ ਕੰਟਰੋਲ ਦੇ ਵਿੱਚ ਰਹੂਗਾ। ਜਿਹੜੇ ਜਿੰਨਾ ਸ਼ੇਡ 'ਚ ਰਹਿ ਸਕਦੇ ਆ, ਬੱਚੇ ਆ, ਉਹਨਾਂ ਨੂੰ ਛਾਂ ਦੇ ਵਿੱਚ ਰੱਖੋ ਤੇ ਉਹਨੂੰ ਵੀ ਤੁਹਾਨੂੰ ਦੇਖਣਾ ਪਊਗਾ ਕਿ ਕੀ ਕਰਦੇ ਆ। ਤੁਹਾਡਾ ਜਿਹੜਾ ਬਾਹਰ ਦਾ ਟਾਈਮ ਆ, ਖਾਸ ਕਰ ਦੁਪਹਿਰ ਤੇ ਬਾਅਦ ਦੁਪਹਿਰ ਵਾਲਾ, ਇਹਨੂੰ ਲਿਮਿਟ ਕਰਨ ਦੀ ਕੋਸ਼ਿਸ਼ ਕਰੋ। ਜਿਹੜੇ ਜਿਹੜੇ ਕੋਈ ਵੀ ਹਾਈ ਰਿਸਕ ਦੇ ਉੱਤੇ ਤੁਹਾਡੇ ਦੋਸਤ ਮਿੱਤਰ ਹੈਗੇ ਆ, ਉਹਨਾਂ ਦੀ ਕੇਅਰ ਕਰੋ। ਹਾਈ ਰਿਸਕ ਦੇ ਉੱਤੇ ਕੌਣ ਆ? ਇੱਕ ਤੇ ਜਿਹੜੇ ਬੱਚੇ ਹੁੰਦੇ ਆ, ਜਿਹੜੇ ਬੰਦੇ ਮੋਟਾਪੇ ਦਾ ਸ਼ਿਕਾਰ ਆ, ਓਵਰਵੇਟ ਆ, ਉਹਨਾਂ ਨੂੰ ਖਾਸ ਤੌਰ ਤੇ ਗਰਮੀ 'ਚ ਖਿਆਲ ਰੱਖਣਾ ਚਾਹੀਦਾ, ਸਟ੍ਰੋਕ ਹੋਣ ਦੇ ਚਾਂਸ ਜ਼ਿਆਦਾ ਆ। 65 ਸਾਲ ਤੋਂ ਉੱਪਰ ਵਾਲੇ ਜਿੰਨੇ ਲੋਕ ਨੇ, ਉਹਨਾਂ ਨੂੰ ਗਰਮੀ 'ਚ ਸਟ੍ਰੋਕ ਹੋਣ ਦਾ ਚਾਂਸ ਜ਼ਿਆਦਾ ਆ। ਸਟ੍ਰੋਕ ਅਸਲ ਦੇ ਵਿੱਚ ਕੀ ਆ, ਜਦੋਂ ਹੀਟ ਤੁਹਾਡੇ ਸਿਰ ਨੂੰ ਪੈਂਦੀ ਆ ਜਾਂ ਬਾਡੀ ਨੂੰ ਪੈਂਦੀ ਆ, ਸਾਡੇ ਸਰੀਰ ਦਾ ਇੱਕ ਬਚਾਅ ਪ੍ਰਬੰਧ ਆ ਵੀ ਖੋਪੜੀ ਪ੍ਰਮਾਤਮਾ ਨੇ ਬਣਾਈ ਆ, ਜਿਹਦੇ ਅੰਦਰ ਦਿਮਾਗ ਆ ਸਭ ਤੋਂ ਨਾਜ਼ੁਕ, ਤੇ ਇਹ ਜਿਹੜੀ ਸਕਲ ਆ ਸਾਡੀ ਬਹੁਤ ਮਤਲਬ ਸਖਤ ਆ। ਜੇ ਇੱਥੇ ਦਿਲ ਆ, ਫੇਫੜੇ ਆ ਜਾਂ ਉਹਦੇ ਦੁਆਲੇ ਦੁਆਲੇ ਇੱਕ ਆਹ ਜਿਹੜੀਆਂ ਪਸਲੀਆਂ ਬਣਾਈਆਂ, ਰਿਬ ਕੇਜ ਆ, ਵੀ ਇਹਨੂੰ ਝਟਕਾ ਨਾ ਲੱਗੇ। ਪਰ ਜਦੋਂ ਗਰਮੀ ਤੋਂ ਇੱਕ ਹੱਦ ਤੋਂ ਜ਼ਿਆਦਾ ਹੋ ਜਾਂਦੀ ਆ, ਜਿਸ ਤਰ੍ਹਾਂ ਕੋਈ ਪਿਲਪਲਾ ਜਾਂ ਗਰਮੀ ਦੇ ਨਾਲ ਕੋਈ ਫਰੂਟ ਜਾਂ ਕੋਈ ਹੋਰ ਸਬਜ਼ੀ ਹੋ ਜਾਂਦੀ ਹੈ, ਪਿਲਪਲੇ ਹੋ ਜਾਂਦੇ ਆ ਔਰਗਨ ਤੇ ਫਿਰ ਇੱਕ ਮਤਲਬ ਕੰਮ ਨਹੀਂ ਕਰਦੇ, ਤੇ ਜਦੋਂ ਕੰਮ ਨਹੀਂ ਕਰਦੇ ਫਿਰ ਉਹਦਾ ਸਿੱਧਾ ਮਤਲਬ ਸਟ੍ਰੋਕ ਹੁੰਦਾ। ਸੋ ਇਹ ਜਿਹੜੇ ਇੱਕ ਤੇ ਵਲਨਰੇਬਲ ਨੇ, ਇਹਨਾਂ ਨੂੰ ਖਿਆਲ ਰੱਖਣਾ ਚਾਹੀਦਾ।
ਕੁਛ ਜਿਹੜੇ ਲੋਕ ਓਵਰ ਐਗਜ਼ਰਟ ਕਰ ਲੈਂਦੇ ਆ, ਆਪਾਂ ਨੂੰ ਬਾਹਰ ਕੰਮ, ਫਿਜ਼ੀਕਲ ਕੰਮ ਜ਼ਿਆਦਾ ਕਰਦੇ ਆ ਕੰਮ ਦੇ ਦੌਰਾਨ, ਉਹ ਵੀ, ਜਾਂ ਜਿਨ੍ਹਾਂ ਨੂੰ ਕੋਈ ਪਹਿਲਾਂ ਹੀ ਮੰਨ ਲਓ ਕਿਸੇ ਨੂੰ ਬਲੱਡ ਪ੍ਰੈਸ਼ਰ ਹੁੰਦਾ ਜ਼ਿਆਦਾ ਵੱਧਦਾ ਆ ਉਹਦਾ, ਉਹਨੂੰ ਖਾਸ ਤੌਰ 'ਤੇ ਖਿਆਲ ਰੱਖਣਾ ਚਾਹੀਦਾ। ਦਿਲ ਦੀ ਕੋਈ ਬਿਮਾਰੀ ਹੈ ਕਿਸੇ ਨੂੰ, ਉਹਨੂੰ ਖਾਸ ਤੌਰ ਦੇ ਉੱਤੇ ਖਿਆਲ ਰੱਖਣਾ ਚਾਹੀਦਾ। ਇਹਨਾਂ ਚੀਜ਼ਾਂ ਵਾਲਿਆਂ ਨੂੰ ਜ਼ਿਆਦਾ ਇਹ ਗਰਮੀ ਅਸਰ ਕਰਦੀ ਹੈ। ਇਹਦੇ ਨਾਲ ਤੁਹਾਡੇ ਉਹ ਦੱਸਦੇ ਆ, ਕਹਿੰਦੇ ਇਹ ਇਸ ਕਰਕੇ ਵਾਰ-ਵਾਰ ਅੱਜ ਖਾਸ ਤੌਰ ਦੇ ਉੱਤੇ ਇਹਦੇ ਉੱਤੇ ਚਰਚਾ ਇਸ ਕਰਕੇ ਆ ਕਿ ਅਮਰੀਕਾ ਦੇ ਵਿੱਚ ਕਿੰਨੇ ਮਤਲਬ ਮਿਲੀਅਨ ਲੋਕ ਨੇ ਜਿਹੜੇ ਇਸ ਵੇਲੇ ਇਸ ਵਾਰਨਿੰਗ ਦੇ ਥੱਲੇ ਆ। ਜਿਹੜਾ ਬਾਡੀ ਟੈਂਪਰੇਚਰ ਆ ਮਤਲਬ ਤੁਹਾਡਾ, ਉਹ 103 ਡਿਗਰੀ ਤੋਂ ਉੱਤੇ ਹੋ ਜਾਵੇ, ਤੁਹਾਨੂੰ ਜਿਹੜਾ ਚਮੜੀ ਦੇ ਉੱਤੋਂ ਪਤਾ ਲੱਗਣ ਲੱਗ ਜਾਂਦਾ, ਤੁਹਾਡੀ ਨਬਜ਼ ਤੇਜ਼ ਹੋ ਜਾਵੇ, ਸਿਰ ਦੁਖਣ ਲੱਗ ਜਾਵੇ, ਡਿਜ਼ੀਨੈਸ ਹੋ ਜਾਵੇ, ਨੋਜ਼ੀਆ ਹੋ ਜਾਵੇ, ਤੁਸੀਂ ਕਨਫਿਊਜ਼ ਜਿਹੇ ਹੋ ਜਾਓ, ਤੁਹਾਨੂੰ ਜਿਹੜਾ ਕੋਈ ਪਸੀਨਾ ਆਉਣਾ ਤੁਹਾਨੂੰ ਬੰਦ ਹੋ ਜੇ, ਇਹਦੇ ਸਟ੍ਰੋਕ ਹੋ ਜਾਂਦੇ ਆ ਕਈ, ਜਾਂ ਤੁਹਾਨੂੰ ਸਟ੍ਰੋਕ ਜਿਹੜੇ ਇਹਦਾ ਮਤਲਬ ਗਰਮੀ ਆ ਤੇ ਸਟ੍ਰੋਕ ਦੇ ਸਿੰਪਟਮ ਹੁੰਦੇ ਵੀ ਤੁਹਾਨੂੰ ਬਹੁਤ ਹੈਵੀ ਸਵੈਟਿੰਗ ਹੋ ਜਾਵੇ ਇੱਕਦਮ, ਜਾਂ ਜਿਹੜਾ ਤੁਹਾਡਾ ਚਮੜੀ ਮਤਲਬ ਠੰਡੀ ਪੈ ਜੇ, ਜਿਹੜਾ ਤੁਹਾਡਾ ਸਰੀਰ ਆ ਤੇ ਜਿਹੜਾ ਮਤਲਬ ਜ਼ਿਆਦਾ ਪਲਸ ਤੁਹਾਡੀ ਫਾਸਟ ਹੋ ਜੇ ਜਾਂ ਵੀਕ ਹੋਵੇ, ਦੋਵੇਂ ਗੱਲਾਂ ਜਿਹੜੀਆਂ ਤੁਹਾਡੀਆਂ, ਥੱਕੇ ਆ ਤੁਸੀਂ, ਜ਼ਿਆਦਾ ਕਮਜ਼ੋਰ ਆ, ਸਿਰ ਦੁਖ ਰਿਹਾ, ਇਹ ਕੁਝ ਨਿਸ਼ਾਨੀਆਂ ਇਹਨਾਂ ਨੇ ਦੱਸੀਆਂ ਕਿ ਤੁਹਾਨੂੰ ਦੇਖਣਾ ਚਾਹੀਦਾ ਇਹ। ਤੇ ਉਹ ਵੀ ਤੁਹਾਨੂੰ ਮਤਲਬ ਡੀਹਾਈਡਰੇਸ਼ਨ ਤੋਂ ਜਿੰਨਾ ਬਚਿਆ ਜਾ ਸਕਦਾ ਓਨਾ ਬਚੋ। ਜਿਹੜੇ ਐਨੀਮਲਸ ਨੇ, ਜਿਵੇਂ ਫਲੈਟ ਫੇਸਿਸ ਨੇ, ਜਿਹੜੇ ਪਗਸ ਨੇ, ਉਹਨਾਂ ਸਾਰਿਆਂ ਨੂੰ ਜਿਹੜਾ ਇਸ ਜਿਹੜੇ ਉਹ ਇਹਦੇ ਰਿਸਕ ਦੇ ਉੱਤੇ ਜ਼ਿਆਦਾ ਹੁੰਦੇ ਨੇ। ਸੋ ਜਿੰਨਾ ਕੁ ਇੱਧਰਲੇ ਪਾਸੇ ਖਿਆਲ ਰੱਖ ਸਕਦੇ ਹੋ, ਆਪਣਾ ਬਚਾਅ ਰੱਖੋ। ਇਸ ਵੇਲੇ ਜਿਹੜੀਆਂ ਟੈਂਪਰੇਚਰ ਦੀਆਂ ਰੇਂਜਸ ਨੇ ਨਾ, ਜਦੋਂ ਇਹ 98 ਡਿਗਰੀ ਤੋਂ ਲੈ ਕੇ 103 ਡਿਗਰੀ ਤੱਕ ਮੰਨਦੇ ਆ ਵੀ ਇੱਥੇ ਤੱਕ ਖਤਰਨਾਕ ਤੇ ਹੈਗਾ, ਪਰ ਫਿਰ ਵੀ ਯਾਨੀ ਜ਼ਿਆਦਾ ਕੌਂਸ਼ੀਅਸ ਰਹਿਣਾ ਚਾਹੀਦਾ ਤੁਹਾਨੂੰ। ਪਰ ਜਦੋਂ 103 ਡਿਗਰੀ ਤੋਂ ਤੇ 108 ਡਿਗਰੀ ਤੱਕ ਦਾ ਜਿਹੜੀ ਰੇਂਜ ਆ ਜਾਂ ਉਹਦੇ ਤੋਂ 113 ਡਿਗਰੀ ਤੱਕ ਦੀ ਰੇਂਜ ਆ, ਉਹਨੂੰ ਬਹੁਤ ਖਤਰਨਾਕ ਮੰਨਿਆ ਜਾਂਦਾ। ਤੇ ਹੁਣ ਇੱਥੇ ਕਿੰਨੇ ਸ਼ਹਿਰ ਆ ਜਿਹੜੇ ਤੁਹਾਨੂੰ ਦੱਸਿਆ ਸੀ, ਚਾਹੇ ਸੈਨ ਐਂਟੋਨੀਓ ਆ, ਚਾਹੇ ਆਸਟਨ ਆ, ਹਿਊਸਟਨ ਆ, ਫਰੈਜ਼ਨੋ ਆ, ਬੇਕਰਸਫੀਲਡ ਆ, ਸਟਾਕਟਨ ਆ, ਇਹਨਾਂ ਸਾਰਿਆਂ ਦੇ ਵਿੱਚ ਹੀ 103 ਡਿਗਰੀ ਨੂੰ ਕ੍ਰਾਸ ਕਰ ਰਿਹਾ ਟੈਂਪਰੇਚਰ। ਇੱਥੇ ਤੁਹਾਨੂੰ ਜ਼ਿਆਦਾ ਖਿਆਲ ਰੱਖਣ ਦੀ ਲੋੜ ਆ। ਅਗਲੀ ਗੱਲਬਾਤ ਦੋਸਤੋ, ਇੱਕ ਜਿਹੜੇ ਰਿਪਬਲਿਕਨ ਲਾ ਮੇਕਰ ਨੇ ਇਸ ਵੇਲੇ ਉਹ ਕੋਸ਼ਿਸ਼ ਕਰ ਰਹੇ ਆ ਕਿ ਬਰਥ ਕੰਟਰੋਲ ਨੂੰ ਕਿਸੇ ਨਾ ਕਿਸੇ ਤਰ੍ਹਾਂ ਲਿਮਟ ਕੀਤਾ ਜਾ ਸਕੇ, ਇਹਦੇ ਉੱਤੇ ਉਹ ਲਾਇਆ ਜਾ ਸਕੇ। ਉਹ ਔਰ ਇਹ ਵੀ ਉਹਨਾਂ ਦੇ ਉੱਤੇ ਇੱਕ ਦੋਸ਼ ਵੀ ਲੱਗ ਰਹੇ ਆ ਵੀ ਇਹ ਗਲਤ ਇਨਫੋਰਮੇਸ਼ਨ ਫੈਲਾ ਰਹੇ ਆ ਕਿ ਬਰਥ ਕੰਟਰੋਲ ਅਸਲ ਦੇ ਵਿੱਚ ਕੰਮ ਕਿੱਦਾਂ ਕਰਦਾ। ਜਿੱਦਾਂ ਆਪਾਂ ਪਹਿਲਾਂ ਵੀ ਕਈ ਵਾਰੀ ਜ਼ਿਕਰ ਕਰ ਚੁੱਕੇ ਹਾਂ, ਅਮਰੀਕਾ ਦੀ ਰਾਜਨੀਤੀ ਦੇ ਵਿੱਚ ਜਿਹੜੇ ਤਿੰਨ ਚਾਰ ਭਖਦੇ ਮੁੱਦੇ ਨੇ, ਉਹਨਾਂ ਦੇ ਵਿੱਚੋਂ ਇੱਕ ਬਰਥ ਕੰਟਰੋਲ ਆ। ਕੁਝ ਸਟੇਟਾਂ ਨੇ ਤੇ ਬਰਥ ਕੰਟਰੋਲ ਲਈ ਵਰਤੀਆਂ ਜਾਣ ਵਾਲੀਆਂ ਜਿਹੜੀਆਂ ਦੋ ਗੋਲੀਆਂ ਨੇ, ਮਿਫੇਪ੍ਰਿਸਟੋਨ ਤੇ ਦੂਜੀ, ਇਹਨਾਂ ਦੋਵਾਂ ਦੇ ਉੱਤੇ ਨਸ਼ੇ ਵਰਗੀ ਪਾਬੰਦੀ ਲਾਤੀ ਵੀ ਜਿਹਾ ਕਿਸੇ ਨੇ ਕੋਈ ਕੋਕੇਨ ਰੱਖ ਲਈ, ਉਹੋ ਜਿਹੀ ਅਬੋਰਸ਼ਨ ਕਰਨ ਵਾਲੀ ਗੋਲੀ ਰੱਖ ਲਈ, ਸਜ਼ਾ ਉਨੀ ਆ। ਜਿਹੜੀਆਂ ਹੁਣ ਇਹ ਕਹਿੰਦੇ ਆ ਕਿ ਜਿਹੜੀਆਂ ਮਤਲਬ ਜਿਹੜੇ ਰਿਪਬਲਿਕਨ ਨੇ ਉਹ ਇਹਦਾ ਵਿਰੋਧ ਕਰਦੇ। ਕੁਝ ਰਿਪਬਲਿਕਨ ਦੇ ਉੱਤੇ ਦੋਸ਼ ਇਹ ਲੱਗ ਰਿਹਾ ਕਿ ਇਹ ਜਿਹੜੀਆਂ ਬਰਥ ਕੰਟਰੋਲ ਨੇ ਅਸਲ ਦੇ ਵਿੱਚ ਇਹ ਅਬੋਰਸ਼ਨ ਡਰੱਗਸ ਨੇ, ਇਹ ਵੀ ਕਿਹਾ ਜਾ ਰਿਹਾ। ਜਿਹੜਾ ਮੈਡੀਕਲ ਐਕਸਪਰਟ ਕਹਿ ਰਿਹਾ ਕਿ ਗੱਲ ਟਰੂ ਨਹੀਂ ਹੈ। ਬਰਥ ਕੰਟਰੋਲ ਇੱਕ ਮੈਥਡ ਆ, ਜਿਵੇਂ ਕੋਈ ਪਿਲ ਆ ਜਾਂ IUDs ਆ ਜਾਂ ਐਮਰਜੈਂਸੀ ਕੰਟਰਾਸੈਪਸ਼ਨ ਆ, ਜਿਹੜੀਆਂ ਓਵੂਲੇਸ਼ਨ ਜਾਂ ਫਰਟੀਲਾਈਜੇਸ਼ਨ ਨੂੰ ਰੋਕਦੀਆਂ ਬੇਸਿਕਲੀ। ਮਤਲਬ ਦੋ ਜਿਹੜੀਆਂ ਡਰੱਗਸ ਦੀਆਂ ਕਿਸਮਾਂ ਨੇ, ਦਵਾਈ ਦੀਆਂ ਕਿਸਮਾਂ ਨੇ, ਅਲੱਗ-ਅਲੱਗ ਨੇ। ਬੱਚਾ ਪੈਦਾ ਕਿੱਦਾਂ ਹੁੰਦਾ? ਜਿਹੜਾ ਮੇਲ ਸਪਰਮ ਆ ਉਹ ਫੀਮੇਲ ਦੇ ਐਗ ਦੇ ਨਾਲ ਮਿਲ ਕੇ ਫਰਟੀਲਾਈਜ਼ ਹੋ ਕੇ ਉੱਥੋਂ ਬੱਚਾ ਬਣਨਾ ਸ਼ੁਰੂ ਹੁੰਦਾ। ਜਿਹੜੀਆਂ ਬਰਥ ਕੰਟਰੋਲ ਵਾਲੀਆਂ ਨੇ ਉਹ ਅਸਲ ਦੇ ਵਿੱਚ ਹੈ ਕੀ ਆ ਕਿ ਉਹ ਜਾਂ ਤਾਂ ਤੁਹਾਨੂੰ ਉਹਦੀ ਓਵੂਲੇਸ਼ਨ ਹੀ ਨਹੀਂ ਹੋਣ ਦਿੰਦੀ, ਮਤਲਬ ਐਗ ਹੀ ਨਹੀਂ ਬਣਦਾ, ਐਗ ਹੀ ਨਹੀਂ ਬਣੂਗਾ ਤੇ ਉਹ ਫਰਟੀਲਾਈਜੇਸ਼ਨ ਨਹੀਂ ਹੋਊਗੀ, ਜਾਂ ਜੇ ਐਗ ਬਣ ਵੀ ਗਿਆ ਤੇ ਫਰਟੀਲਾਈਜ਼ ਨਹੀਂ ਹੋਣ ਦਿੰਦੀਆਂ। ਇਹਦਾ ਮਤਲਬ ਕਿ ਉਹ ਬਰਥ ਕੰਟਰੋਲ ਵਾਲੀਆਂ ਨੇ। ਜਿਹੜਾ ਹੈਗੀਆਂ ਨੇ ਇਹ ਅਬੋਰਸ਼ਨ ਪਿਲਸ, ਅਬੋਰਸ਼ਨ ਪਿਲਸ ਹੈਗੀਆਂ ਕਿ ਸਪਰਮ ਤੇ ਐਗ ਮਿਲ ਗਏ ਆ, ਫਰਟੀਲਾਈਜੇਸ਼ਨ ਹੋ ਕੇ ਬੱਚਾ ਬਣਨਾ ਸ਼ੁਰੂ ਹੋ ਗਿਆ, ਉਹ ਗੋਲੀ ਜਿਹੜੀ ਦਵਾਈ ਜਾਂ ਜਿਹੜੀ ਵੀ ਤੁਸੀਂ ਜੋ ਵੀ ਲਓਗੇ ਉਹ ਬੱਚੇ ਨੂੰ ਫਿਰ ਉਹ ਖਤਮ ਕਰਦੀਆਂ, ਉਹ ਜਿਹੜੀਆਂ ਅਬੋਰਸ਼ਨ ਵਾਲੀਆਂ ਨੇ। ਇਹ ਕੀ ਕਰ ਰਹੇ ਆ, ਇਹਨਾਂ ਦੋਵਾਂ ਨੂੰ ਕਨਫਿਊਜ਼ ਕਰਕੇ ਦੱਸ ਰਿਹਾ ਲੋਕਾਂ ਨੂੰ ਵੀ, ਥੋੜ੍ਹਾ ਜਿਹਾ ਕਮਲ ਚ ਪਾ ਰਿਹਾ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਵੀ ਅਸਲ ਦੇ ਵਿੱਚ ਹੈ ਕੀ ਹੈ। ਸੋ ਇਹ ਜਿਹੜੀਆਂ ਬਰਥ ਕੰਟਰੋਲ ਨੇ ਇਹ ਪ੍ਰੈਗਨੈਂਸੀ ਥੋੜ੍ਹਾ ਖਤਮ ਕਰਦੀਆਂ, ਇਹ ਤਾਂ ਪ੍ਰੈਗਨੈਂਟ ਹੋਣ ਤੋਂ ਰੋਕਦੀਆਂ ਕਿ ਜਿਹੜੀ ਔਰਤ ਆ ਪ੍ਰੈਗਨੈਂਟ ਨਾ ਹੋਵੇ, ਉਹ ਇੱਕ ਹੋਰ ਗੱਲ ਆ। ਹੁਣ ਜੇ ਕੋਈ ਪ੍ਰੈਗਨੈਂਟ ਹੋ ਗਈ ਆ ਤਾਂ ਉਹਦੀ ਪ੍ਰੈਗਨੈਂਸੀ ਨੂੰ ਖਤਮ ਕਰਨਾ ਉਹ ਇੱਕ ਹੋਰ ਗੱਲ ਆ। ਜਿਹੜੇ ਹੈਗੇ ਨੇ ਇਹ ਰਿਪਬਲਿਕਨ, ਇਹ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਕਹਿ ਰਿਹਾ ਵੀ ਜਿਹੜੀਆਂ ਬਰਥ ਕੰਟਰੋਲ ਵਾਲੀਆਂ ਨੇ ਇਹ ਵੀ ਬਰਥ ਅਬੋਰਸ਼ਨ ਵਾਲੀਆਂ ਪਿਲਸ ਹੀ ਨੇ ਜਾਂ ਦਵਾਈਆਂ ਨੇ। ਸੋ ਇਸ ਵੇਲੇ ਜਿਹੜੇ ਬਰਥ ਕੰਟਰੋਲ ਨੂੰ ਐਕਸੈਸ ਨੂੰ ਰੋਕਣ ਦੇ ਲਈ ਵੀ ਰਿਪਬਲਿਕਨ ਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਕੀਤਾ, ਤੇ ਹੁਣ ਜਿਹੜਾ ਮਤਲਬ ਗੱਲ ਵੱਧਦੀ ਵੱਧਦੀ ਇੱਥੇ ਤੱਕ ਆ ਗਈ ਆ ਵੀ ਜਿਹੜੀਆਂ ਬਰਥ ਕੰਟਰੋਲ ਪਿਲਸ ਨੇ ਉਹਨਾਂ ਦੇ ਉੱਤੇ ਵੀ ਪਾਬੰਦੀ ਲਾ ਦਿਓ। ਤੇ ਜਿਹੜੇ ਡੈਮੋਕਰੈਟਸ ਨੇ ਉਹ ਕੋਸ਼ਿਸ਼ ਕਰ ਰਹੇ ਆ ਇਸ ਵੇਲੇ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਫੈਡਰਲ ਲੈਜਿਸਲੇਸ਼ਨ ਆ, ਜਿਹੜਾ ਕੰਟਰਾਸੈਪਸ਼ਨ ਦਾ ਰਾਈਟ ਆ, ਉਹਨੂੰ ਪ੍ਰੋਟੈਕਟ ਕਰਨ ਦੇ ਲਈ ਕੀਤਾ ਜਾਵੇ। ਸੋ ਇਹ ਬਹੁਤ ਵੱਡੀ ਗੱਲ ਆ। ਇਹਨੂੰ ਜਿਹੜੇ ਕੰਜ਼ਰਵੇਟਿਵ ਨੇ ਜਾਂ ਰਿਪਬਲਿਕਨ ਨੇ ਇਹ ਟੋਟਲੀ ਚਾਹੁੰਦੇ ਆ ਵੀ ਇਹਦੇ ਉੱਤੇ ਕੰਟਰੋਲ ਕੋਈ ਨਹੀਂ ਹੋਣਾ ਚਾਹੀਦਾ ਬੱਚਿਆਂ ਦੇ ਉੱਤੇ, ਵੀ ਜਿੱਦਾਂ ਕੁਦਰਤੀ ਤਰੀਕੇ ਨਾਲ ਪਹਿਲਾਂ ਹੁੰਦੇ, ਜਾਂ ਇੱਦਾਂ ਮੰਨ ਲਓ ਵੀ ਜਿੱਦਾਂ ਜਾਨਵਰਾਂ ਦੇ ਵਿੱਚ ਹੁੰਦੇ ਆ ਕਿ ਉਹ ਜਿੱਦਾਂ ਵੀ ਪੈਦਾ ਹੁੰਦੇ ਆ ਤਾਂ ਹੋਈ ਜਾਣਦੇ, ਉੱਥੇ ਤੁਹਾਨੂੰ ਕੁਛ ਨਹੀਂ ਕਰਨਾ ਚਾਹੀਦਾ। ਜਾਂ ਸਖਤ ਇਹ ਪਹਿਲਾਂ ਇਹ ਸੀਗਾ ਵੀ ਜਦੋਂ ਕਿ ਤੁਸੀਂ ਇੰਨੇ ਮਹੀਨਿਆਂ ਤੋਂ ਬਾਅਦ ਬੱਚੇ ਨੂੰ ਮਾਰ ਨਹੀਂ ਸਕਦੇ ਕੁੱਖ ਦੇ ਵਿੱਚ, ਉਹ ਕ੍ਰਾਈਮ ਆ ਜਾਂ ਜੋ ਵੀ ਉਹਨੂੰ ਮੰਨਦੇ ਆ। ਫੇਰ ਗੱਲ ਚੱਲਦੀ ਚੱਲਦੀ ਹੌਲੀ ਹੌਲੀ ਪਿੱਛੇ ਨੂੰ ਆ ਗਈ ਵੀ ਠੀਕ ਆ ਤੁਸੀਂ ਕਰ ਲਓ, ਪਰ ਇੱਥੇ ਤੱਕ ਨਹੀਂ, ਵੀ 7 ਹਫ਼ਤਿਆਂ ਦਾ ਜਦੋਂ ਬੱਚਾ ਹੋ ਜਾਂਦਾ ਕੁੱਖ ਦੇ ਵਿੱਚ 7 ਹਫ਼ਤੇ ਉਹ ਸਮਾਂ ਹੁੰਦਾ ਜਾਂ ਕੁਝ ਹਫ਼ਤਿਆਂ ਦੇ ਬਾਅਦ ਜਦੋਂ ਡਾਕਟਰ ਉਹ ਪੇਟ ਦੇ ਉੱਤੇ ਮਸ਼ੀਨ ਲਾ ਕੇ ਚੈੱਕ ਕਰਦਾ ਤੇ ਉਹਦੀ ਜਿਹੜੀ ਅਲਟਰਾਸਾਊਂਡ ਹੁੰਦੀ ਹੈ, ਉਹਦੇ ਵਿੱਚ ਉਹ ਬੱਚੇ ਦੀ ਹਾਰਟ ਬੀਟ ਨਜ਼ਰ ਆ ਜਾਂਦੀ ਹੈ ਇੱਕ ਲਾਈਟ ਵਾਂਗੂ, ਵੀ ਜਦੋਂ ਉਹ ਲਾਈਟ ਆ ਗਈ, ਹਾਰਟ ਬੀਟ ਆ ਗਈ, ਉਹਦੇ ਤੋਂ ਬਾਅਦ ਤੁਸੀਂ ਅਬੋਰਸ਼ਨ ਨਹੀਂ ਕਰ ਸਕਦੇ, ਉਹ ਸਜ਼ਾ ਉੱਥੇ ਤੱਕ ਮੰਨ ਲਿਆ। ਫਿਰ ਉਹਦੇ ਤੋਂ ਵੀ ਪਿੱਛੇ ਤੱਕ ਆ ਗਏ ਵੀ ਕਿਸੇ ਕੇਸ 'ਚ ਵੀ ਨਹੀਂ ਕਰ ਸਕਦੇ। ਹਾਲਾਂਕਿ 7 ਹਫ਼ਤੇ ਵੀ ਤਾਂ ਉਹ ਸਮਾਂ ਹੁੰਦਾ ਜਦੋਂ ਮਤਲਬ ਬਹੁਤ ਪਹਿਲੀ ਸਟੇਜ ਹੁੰਦੀ, ਔਰਤ ਨੂੰ ਵੀ ਕਈ ਵਾਰੀ ਨਹੀਂ ਪਤਾ ਹੁੰਦਾ ਉਹਦੀ ਪ੍ਰੈਗਨੈਂਸੀ ਦੇ ਬਾਰੇ। ਹੁਣ ਇਹ ਕਹਿੰਦੇ ਆ ਕਿ ਜਿਹੜੀਆਂ ਬਰਥ ਕੰਟਰੋਲ ਪਿਲਸ ਨੇ ਜਾਂ ਉਹ ਦਵਾਈਆਂ ਨੇ, ਉਹਨਾਂ ਨੂੰ ਵੀ ਬੰਦ ਕਰ ਦਿਓ ਕਿ ਜੇ ਤੁਸੀਂ ਪ੍ਰੈਗਨੈਂਟ ਨਹੀਂ ਹੋਏ ਤੁਸੀਂ, ਕਿਉਂਕਿ ਪਹਿਲਾਂ ਹੀ ਤੁਸੀਂ ਉਹ ਦਵਾਈ ਖਾ ਲਈ ਆ, ਤੇ ਉਹ ਦਵਾਈ ਕਹਿੰਦੇ ਤੁਸੀਂ ਬੰਦ ਕਰ ਦਿਓ, ਵੀ ਉਹਦੇ ਤੇ ਵੀ ਕਿਸੇ ਨਾ ਕਿਸੇ ਤਰ੍ਹਾਂ ਪਾਬੰਦੀ ਹੋਣੀ ਚਾਹੀਦੀ ਹੈ। ਗੱਲ ਚੱਲਦੀ ਚੱਲਦੀ ਹੁਣ ਅਮਰੀਕਾ ਦੇ ਵਿੱਚ ਇੱਥੇ ਤੱਕ ਆ ਚੁੱਕੀ ਹੈ। ਬਹੁਤੇ ਜਿਹੜੇ ਅਮਰੀਕਨਸ ਨੇ, ਜਿਹਨਾਂ 'ਚ ਬਹੁਤੇ ਰਿਪਬਲਿਕਨ ਨੇ, ਉਹ ਇਸ ਚੀਜ਼ ਨੂੰ ਜਿਹੜਾ ਦੂਜੇ ਤਰੀਕੇ ਦੇ ਨਾਲ ਦੇਖ ਰਹੇ ਆ ਤੇ ਬਹੁਤੇ ਸਪੋਰਟ ਕਰਦੇ ਆ ਇਹਦੀ birth control the, access to birth control the support ਕਰਦੇ ਵੀ ਹਾਂਜੀ ਇੱਥੇ ਤੱਕ ਠੀਕ ਹੈ, ਹੋਣੀ ਚਾਹੀਦੀ। ਪਰ ਕੁਝ ਜਿਹੜੇ ਨੇ, ਕੁਝ ਕੰਸਰਨਡ ਨੇ ਇਹਦੇ ਵਿੱਚ ਵੀ ਇਹ ਤਾਂ ਬਹੁਤ ਮਾੜੀ ਗੱਲ ਆ, ਇਹ ਵੀ ਨਹੀਂ ਹੋਣਾ ਚਾਹੀਦਾ। ਜੋ ਮੈਡੀਕਲ ਐਕਸਪਰਟ ਜਾਂ ਐਡਵੋਕੇਟਸ ਨੇ, ਉਹ ਇਸ ਮਿਸ ਇਨਫੋਰਮੇਸ਼ਨ ਨੂੰ ਠੀਕ ਕਰਨ ਦੇ ਲਈ ਜਾਂ ਕੰਬੈਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਉਹ ਲੋਕਾਂ ਨੂੰ ਇਹ ਵੀ ਚਾਹੁੰਦੇ ਆ ਕਿ ਐਕੂਰੇਟ ਇਨਫੋਰਮੇਸ਼ਨ ਇਹਨਾਂ ਤੱਕ ਪਹੁੰਚੇ ਕਿ ਬਰਥ ਕੰਟਰੋਲ ਅਸਲ 'ਚ ਕੰਮ ਕਿੱਦਾਂ ਕਰਦੀ ਆ, ਉਹ ਪ੍ਰੋਸੈਸ ਜਿਹੜਾ। ਇੱਥੇ ਇੱਕ ਗੱਲ ਹੋਰ ਬਹੁਤ ਮਹੱਤਵਪੂਰਨ ਆ, ਜਿਹੜੀ ਕਿਸੇ ਵੇਲੇ ਦੇ ਵਿੱਚ ਕਹਿੰਦੇ ਇੱਦਾਂ ਮੰਨਿਆ ਜਾਂਦਾ ਸੀ ਵੀ ਅੱਜ ਜਿਹੜੀ ਮਤਲਬ ਔਰਤ ਜਾਂ ਮਰਦ ਆ, ਇਹਨਾਂ ਦੇ ਸਰੀਰਕ ਢਾਂਚੇ ਦੇ ਵਿੱਚ ਫਰਕ ਆ, ਇਹਨਾਂ ਦੀ ਸਰੀਰਕ ਸ਼ਕਤੀ ਦੇ ਵਿੱਚ ਫਰਕ ਆ। ਮਰਦ ਕੁਦਰਤੀ ਤੌਰ ਤੇ ਜ਼ਿਆਦਾ ਹਾਰਡ ਕੰਮ ਕਰਨ ਦੇ ਯੋਗ ਹੁੰਦੇ ਆ ਔਰਤਾਂ ਦੇ ਮੁਕਾਬਲੇ। ਪਰ ਇਹ ਦੱਸਦੇ ਆ ਕਿ ਪਹਿਲਾਂ ਇੱਦਾਂ ਨਹੀਂ ਸੀ, ਜਦੋਂ ਕਿਤੇ ਮਨੁੱਖ ਜੰਗਲਾਂ 'ਚ ਰਹਿੰਦਾ ਸੀ ਜਾਂ ਕੁਛ ਕਰਦਾ ਸੀ, ਉਦੋਂ ਇੱਦਾਂ ਨਹੀਂ ਸੀ। ਸਾਰਾ ਕੁਝ ਜਿਹੜਾ ਦੋਵੇਂ ਬਰਾਬਰ ਤਾਕਤ ਹੁੰਦੀ ਸੀ ਇਹਨਾਂ 'ਚ, ਦੋਵੇਂ ਬਰਾਬਰ ਹੀ ਇਹ ਹੁੰਦੇ ਸੀ। ਫਿਰ ਇੱਕ ਸਮਾਂ ਆਉਂਦਾ ਜਦੋਂ ਜਿਹੜੀ ਫੈਮਿਲੀ ਦਾ ਓਰੀਜਨ, ਪਹਿਲਾਂ ਤਾਂ ਸਾਰੇ ਜੰਗਲਾਂ 'ਚ ਇੱਦਾਂ ਰਹਿੰਦੇ ਸੀ ਨਾ ਜਿੱਦਾਂ ਹੁਣ ਜਾਨਵਰ ਆ, ਕੋਈ ਰਿਸ਼ਤਾ ਨਾਤਾ ਪ੍ਰਬੰਧ ਤੇ ਹੈ ਹੀ ਨਹੀਂ ਸੀ। ਫਿਰ ਇੱਕ ਸਮਾਂ ਆਉਂਦਾ ਜਦੋਂ ਔਰਤ ਪ੍ਰੈਗਨੈਂਟ ਹੁੰਦੀ ਆ ਨਾ, ਉਹਨੂੰ ਫਿਰ ਉਹ ਜਿਹੜਾ ਮਰਦ ਆ ਘਰ ਦੇ ਵਿੱਚ ਛੱਡਦਾ ਕਿ ਤੂੰ ਘਰ ਦੇ ਵਿੱਚ ਆਹ ਕੰਮ ਕਰਨਾ ਹੈ ਤੇ ਉਹਨੇ ਸ਼ਿਕਾਰ ਖੇਡਣ ਜਾਣਾ ਆ। ਉੱਥੋਂ ਕਹਿੰਦੇ ਫਿਰ ਇਹ ਫਰਕ ਪੈਣਾ ਸ਼ੁਰੂ ਹੋ ਜਾਂਦਾ, ਤੇ ਕਿਉਂਕਿ ਬਰਥ ਕੰਟਰੋਲ ਕੋਈ ਨਹੀਂ, ਔਰਤ ਤੇ ਪ੍ਰੈਗਨੈਂਟ ਹੋਈ ਆ ਇੱਕ ਦੋ, ਉਹਦੀ ਕੋਈ ਲਿਮਿਟ ਤਾਂ ਹੈ ਹੀ ਨਹੀਂ, ਉਹਨੇ ਕਿੰਨੀ ਵਾਰੀ ਪ੍ਰੈਗਨੈਂਟ ਹੋਣਾ ਤੇ ਬੱਚੇ ਕਿੰਨੇ ਹੋਣੇ ਆ, ਕਿੰਨੇ ਬਚਣੇ ਆ, ਔਰਤ ਨੇ ਬਚਣਾ ਕਿ ਨਹੀਂ ਬਚਣਾ। ਉਹ ਮਤਲਬ ਉਹ ਜਦੋਂ ਕੰਟਰੋਲ 'ਚ ਨਹੀਂ ਰਹਿੰਦਾ, ਉੱਥੋਂ ਫਿਰ ਔਰਤ ਜਿਹੜੀ ਆ ਕਮਜ਼ੋਰ ਹੋ ਕੇ ਤਾਂ ਪਿੱਛੇ ਚਲੇ ਗਈ ਤੇ ਕਈ ਹਜ਼ਾਰਾਂ ਸਾਲਾਂ ਤੋਂ ਬਾਅਦ ਕਹਿ ਲਓ ਮੁੜ ਕੇ ਆਹ ਹਾਲਤ ਪੈਦਾ ਹੋ ਗਈ ਕਿ ਔਰਤ ਦਾ ਸਟਰਕਚਰ ਇੱਕ ਤਰ੍ਹਾਂ ਦਾ ਬਣ ਜਾਂਦਾ ਤੇ ਮਰਦ ਜਿਹੜਾ ਆ ਉਹ ਇਸ ਤਰੀਕੇ ਨਾਲ ਰਹਿੰਦਾ। ਜਿਹੜਾ ਬਰਥ ਕੰਟਰੋਲ ਆ ਜਾਂ ਜਿਹੜਾ ਰਾਈਟ ਟੂ ਅਬੋਰਸ਼ਨ ਆ, ਇਹਨੂੰ ਅੱਜ ਦੇ ਸਮੇਂ ਦੇ ਵਿੱਚ ਔਰਤ ਦੀ ਆਜ਼ਾਦੀ ਦਾ ਮੁੱਢ ਮੰਨਿਆ ਗਿਆ।
ਕਿ ਜਦੋਂ ਕੰਟਰੋਲ ਉਹਦੇ ਕੋਲ ਆ ਗਿਆ ਕਿ ਉਹਨੇ ਕਦੋਂ ਬੱਚੇ ਨੂੰ ਜਨਮ ਦੇਣਾ ਆ ਤੇ ਕਦੋਂ ਨਹੀਂ ਦੇਣਾ, ਉਹ ਉਹਦੀ ਆਜ਼ਾਦੀ ਦਾ ਮੁੱਢ ਆ। ਫਿਰ ਉਹ ਜਿਹੜੀ ਆ ਅੱਗੇ ਜਾ ਸਕਦੀ ਆ। ਕਿਤੇ ਨਾ ਕਿਤੇ ਇਹਨੂੰ ਇਸ ਤਰੀਕੇ ਦੇ ਨਾਲ ਵੀ ਸੋਚਿਆ ਜਾਂਦਾ। ਕੁਝ ਜਿਹੜੇ ਲੋਕ ਨੇ, ਉਹਨਾਂ ਦੇ ਰਿਲੀਜੀਅਸ ਵਿਊ ਨੇ ਇਹਦੇ ਵਿੱਚ, ਧਾਰਮਿਕ ਅਕੀਦੇ ਨੇ, ਜਿਹੜੇ ਕਹਿੰਦੇ ਵੀ ਇਹ ਹੋਣਾ ਹੀ ਨਹੀਂ ਚਾਹੀਦਾ, ਤੁਸੀਂ ਨੇਚਰ ਦੇ ਉਲਟ ਜਾ ਹੀ ਨਹੀਂ ਸਕਦੇ, ਬੱਚਾ ਬੱਚਾ ਆ, ਉਹ ਠੀਕ ਨਹੀਂ ਆ, ਉਹਨੂੰ ਕੋਈ ਸਮੱਸਿਆ ਆ, ਮਾਂ ਬਚਦੀ ਆ, ਬੱਚਾ ਬਚਦਾ ਆ, ਜੋ ਮਰਜ਼ੀ ਹੋ ਜੇ, ਜਿਹੜਾ ਇਹ ਬੱਚੇ ਨਾਲ ਜਿਹੜਾ ਫਰਟੀਲਾਈਜੇਸ਼ਨ ਹੋ ਗਈ ਆ, ਉਹਨੂੰ ਧਰਤੀ ਦੇ ਉੱਤੇ ਆਉਣਾ ਹੀ ਚਾਹੀਦਾ ਆ। ਸੋ ਇਹ ਹੁਣ ਪੋਲੀਟੀਕਲ ਵਿਊ ਜਿਹੜਾ ਆ, ਇਹ ਚੱਲਦਾ ਚੱਲਦਾ ਇੱਥੇ ਤੱਕ ਆ ਗਿਆ ਆ ਵੀ ਜਿਹੜੀਆਂ ਅਬੋਰਸ਼ਨ ਪਿਲਸ ਨੇ, ਉਹਨਾਂ ਨੂੰ ਬਰਥ ਕੰਟਰੋਲ ਪਿਲਸ ਦੇ ਨਾਲ ਕਨਫਿਊਜ਼ ਕੀਤਾ ਜਾ ਰਿਹਾ ਤੇ ਲੋਕਾਂ ਦੇ ਵਿੱਚ ਗਲਤ ਜਾਣਕਾਰੀ ਫੈਲ ਰਹੀ ਹੈ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।